ਵਿਧਾਨ ਸਭਾ ਹਲਕਾ Khem Karan ਅਧੀਨ ਪੈਂਦੇ ਪਿੰਡ ਘਰਿਆਲਾ ਵਿਖੇ lok sabha ਹਲਕਾ ਖਡੂਰ ਸਾਹਿਬ ਦੇ ਉਮੀਦਵਾਰ ਅਤੇ ਪੰਜਾਬ ਕੈਬਨਿਟ ਮੰਤਰੀ laljit singh bhullar ਪਹੁੰਚੇ ਨੇ। ਉਹਨਾਂ ਵੱਲੋਂ ਕ੍ਰਿਸਚੀਅਨ ਭਾਈਚਾਰੇ ਦੇ ਲੋਕਾਂ ਦੇ ਨਾਲ ਹੰਗਾਮੀ ਮੀਟਿੰਗ ਕੀਤੀ ਗਈ। ਇਸ ਮੌਕੇ ਉੱਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆ laljit singh bhullar ਨੇ ਕਿਹਾ ਕਿ ਬੀਤੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਘਰਿਆਲੇ ਪਿੰਡ ਤੋਂ ਕ੍ਰਿਸਚੀਅਨ ਭਾਈਚਾਰੇ ਦੇ ਲੋਕਾਂ ਨੇ ਵੱਡੇ ਪੱਧਰ ਉੱਤੇ aam aadmi party ਨੂੰ ਜਿਤਾਇਆ ਸੀ। ਹੁਣ lok sabha ਚੋਣਾਂ ਦੇ ਵਿੱਚ ਵੀ ਵੱਡੇ ਪੱਧਰ ਉੱਤੇ ਬਹੁਮਤ ਦੇ ਨਾਲ ਉਹਨਾਂ ਨੂੰ ਜਿਤਾ ਕੇ ਇੱਕ ਰਿਕਾਰਡ ਕਾਇਮ ਕਰਨਗੇ। ਉੱਥੇ ਹੀ ਪੰਜਾਬ ਵਿੱਚ ਕਾਂਗਰਸ ਅਤੇ ਆਪ ਦੇ ਸਮਝੌਤੇ ਹੋਣ ਦੇ ਸਵਾਲ ਉੱਤੇ ਕੈਬਨਿਟ ਮੰਤਰੀ laljit singh bhullar ਨੇ ਕੀ ਕਿਹਾ, ਸੁਣਦੇ ਹਾਂ।
ਭੁੱਲਰ ਸਾਹਿਬ ਅੱਜ ਪਿੰਡ ਘਰਿਆਲੇ ਵਿਖੇ ਪਹੁੰਚੇ ਜੇ ਤੇ ਕਿਸ ਤਰੀਕੇ ਦਾ ਹੁੰਗਾਰਾ ਜਿਹੜਾ lok sabha ਚੋਣਾਂ 'ਚ ਤੁਹਾਨੂੰ ਮਿਲਿਆ ਜੀ?
ਅੱਜ ਮੇਰੇ ਭਰਾ ਸਰਦਾਰ ਸਰਵਣ ਸਿੰਘ ਧੁੰਨ ਐਮਐਲਏ Khem Karan, ਉਹਨਾਂ ਦੀ ਅਗਵਾਈ ਦੇ ਵਿੱਚ ਘਰਿਆਲੇ ਦੇ ਵਿੱਚ ਵੱਡਾ ਇਕੱਠ ਹੋਇਆ। ਇਸ ਇਕੱਠ ਨੂੰ ਵੇਖ ਕੇ ਲੱਗਦਾ ਨਗਰ ਘਰਿਆਲੇ ਦੇ ਵਿੱਚ ਨੱਬੇ ਪਰਸੈਂਟ ਵੋਟ aam aadmi party ਨੂੰ ਦਾਸ ਨੂੰ ਮਿਲੂਗੀ ਤੇ ਪ੍ਰਮਾਤਮਾ ਕਿਰਪਾ ਕਰੇ, ਅਕਾਲ ਪੁਰਖ ਵਾਹਿਗੁਰੂ ਗੁਰੂ ਨਾਨਕ ਪਾਤਸ਼ਾਹ ਵੱਡੀ ਲੀਡ ਨਾਲ ਜਿਤਾ ਕੇ lok sabha 'ਚ ਭੇਜੇ। lok sabha ਖਡੂਰ ਸਾਹਿਬ ਤੇ ਪੰਜਾਬ ਦੇ ਮਸਲੇ ਜਿਹੜੇ ਆ ਉਹ laljit bhullar ਤੇ ਸਾਡੇ ਜਿਹੜੇ ਸਾਥੀ ਆ ਮੈਂਬਰ ਪਾਰਲੀਮੈਂਟ ਬਣਨੇ ਆ, ਅਸੀਂ ਹੱਲ ਕਰਾ ਕੇ ਲੈ ਕੇ ਆਵਾਂਗੇ। ਸਾਨੂੰ ਇਹ ਨਹੀਂ ਰੌਲਾ ਪਾਉਣ ਦੀ ਲੋੜ ਨਹੀਂ, ਸਾਡੀ ਇੰਡੀਆ ਅਲਾਇੰਸ ਦੀ ਉੱਤੇ ਸਰਕਾਰ ਬਣ ਜਾਣੀ ਆ, ਭਾਈਵਾਲ ਸਰਕਾਰ ਬਣ ਜਾਣੀ ਆ। ਅਸੀਂ ਕਲਮ ਨਾਲ ਹੀ ਆਪਦੇ ਹੱਕ ਹਕੂਕ ਲੈ ਕੇ ਆ ਜਾਣੇ ਆ।
ਸਰ, ਇੱਕ ਵੇਖਿਆ ਜਾ ਰਿਹਾ ਕਿ ਚਰਨਜੀਤ ਸਿੰਘ ਚੰਨੀ ਵੀ ਜਿਹੜੇ ਅੱਜ ਹਲਕਾ Khem Karan ਅਤੇ ਪੱਟੀ ਹਲਕੇ ਵਿੱਚ ਆਏ ਤੇ ਜਿਹੜੇ ਕਿ ਵੋਟ ਜਿਹੜੇ ਟਿਕਟਾਂ ਜਿਹੜੀਆਂ ਅਜੇ ਤੱਕ ਉਹਨਾਂ ਨੂੰ ਵੀ ਲਾਸ ਨਹੀਂ ਕੀਤੀਆਂ ਗਈਆਂ ਜੀ।
ਦੇਖੋ, ਲੋਕਤੰਤਰ ਆ, ਹਰ ਬੰਦੇ ਦਾ ਇਲੈਕਸ਼ਨ ਲੜਨ ਦਾ ਹੱਕ ਆ। ਕਾਂਗਰਸ, ਅਕਾਲੀ ਦਲ, ਬੀਜੇਪੀ, aam aadmi party, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਹਰ ਪਾਰਟੀ ਨੇ ਆਪੋ ਆਪਣੇ ਉਮੀਦਵਾਰ ਖੜੇ ਕਰਨੇ। ਕਿਸੇ ਦੀ ਮਰਜ਼ੀ ਹੋਵੇ, ਭਾਵੇਂ ਕੋਈ ਆਜ਼ਾਦ ਉਮੀਦਵਾਰ ਵੀ ਖੜਾ ਹੋ ਜੇ। ਲੋਕਤੰਤਰ ਦਾ ਰਾਜ ਆ, ਇਹਦੇ ਲੋਕਾਂ ਨੇ ਫੈਸਲਾ ਕਰਨਾ ਵੀ ਪਿਛਲਿਆਂ ਨੇ ਕੀ ਕੀਤਾ ਤੇ aam aadmi party 'ਚ ਸਰਦਾਰ ਭਗਵੰਤ ਸਿੰਘ ਮਾਨ ਨੇ ਦੋ ਸਾਲਾਂ 'ਚ ਕੀ ਕੀਤਾ। ਲੋਕ ਸਰਦਾਰ ਭਗਵੰਤ ਸਿੰਘ ਮਾਨ ਦੇ ਦੋ ਸਾਲਾਂ ਦੇ ਕੰਮਾਂ ਨੂੰ ਫਤਵਾ ਦੇਣਗੇ। ਸਰਦਾਰ ਭਗਵੰਤ ਸਿੰਘ ਮਾਨ ਨੇ ਨੱਬੇ ਪਰਸੈਂਟ ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਲੈਣ ਦਾ, ਮਹੱਲਾ ਕਲੀਨਿਕ ਖੋਲ੍ਹਤੇ, ਦਵਾਈਆਂ, ਇਲਾਜ, ਟੈਸਟ ਫ੍ਰੀ ਕਰਤੇ, ਫ੍ਰੀ ਲੇਡੀ ਬੀਬੀਆਂ ਨੂੰ ਫ੍ਰੀ ਸਫ਼ਰ ਬੱਸ ਦੇ ਵਿੱਚ ਮਿਲ ਰਿਹਾ, ਹੋਰ ਕਈ ਸਹੂਲਤਾਂ ਜਿਹੜੀਆਂ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਲੋਕਾਂ ਨੂੰ ਇਹ ਪਤਾ ਹੀ ਨਹੀਂ ਹੁੰਦਾ ਵੀ ਇਹ ਵੀ ਸਹੂਲਤਾਂ ਆਉਂਦੀਆਂ। ਜੇ ਨਹਿਰੀ ਪਾਣੀ ਦੀ ਗੱਲ ਕਰੀਏ, ਕਿਸਾਨਾਂ ਦੇ ਖੇਤਾਂ ਤੱਕ ਨਹਿਰੀ ਪਾਣੀ aam aadmi party ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਪਹੁੰਚਾਇਆ। ਜੇ ਅੰਡਰਗਰਾਉਂਡ ਪਾਈਪ ਦੀ ਗੱਲ ਕਰੀਏ ਤੇ ਇਹਦੇ ਵਿੱਚ ਕਿਸਾਨਾਂ ਨੂੰ ਕੁਝ ਪਰਸੈਂਟ ਪੈਸੇ ਦੇਣੇ ਪੈਂਦੇ, ਉਹ ਵੀ ਸਰਦਾਰ ਭਗਵੰਤ ਸਿੰਘ ਮਾਨ ਨੇ ਪੰਜਾਬ ਸਰਕਾਰ ਦਾ ਕਰਤਾ ਵੀ ਉਹ ਪੰਜਾਬ ਸਰਕਾਰ ਪੈਸੇ ਦਊ। ਲੋਕਾਂ ਦੇ ਖੇਤਾਂ ਨੂੰ ਖਾਲੇ ਬਣ ਰਹੇ ਆ, ਲੋਕਾਂ ਦੇ ਖੇਤਾਂ ਨੂੰ ਅੰਡਰਗਰਾਉਂਡ ਪਾਈਪ ਪੈ ਰਹੇ ਆ ਸਰਕਾਰੀ ਤੌਰ ਤੇ, ਤੇ ਲੋਕ ਖੁਸ਼ ਨੇ। ਲੋਕ ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਕੰਮਾਂ ਤੇ ਮੋਹਰ ਲਾਉਣਗੇ, ਵੱਡੀ ਲੀਡ ਨਾਲ ਜਿਤਾ ਕੇ ਲੋਕ।
ਸਰ, ਇੱਕ ਕਾਂਗਰਸ ਦਾ ਤੇ ਆਮ ਆਦਮੀ ਦਾ ਪੰਜਾਬ ਵਿੱਚ ਸਮਝੌਤਾ ਹੋਏਗਾ ਜੀ? ਸਰ ਜੀ,
ਦੇਖੋ, ਜੇ ਸਮਝੌਤਾ ਹੋਣਾ ਹੁੰਦਾ ਤੇ ਹੁਣ ਤੱਕ ਹਾਈ ਕਮਾਂਡ ਨੇ ਫੈਸਲਾ ਲੈ ਲੈਣਾ ਸੀ। ਸਾਡੀ ਹਾਈ ਕਮਾਂਡ ਸ਼੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ, ਜੋ ਫੈਸਲਾ ਕਰਦੇ ਨੇ, ਬਿਲਕੁਲ ਸੂਝ-ਬੂਝ ਨਾਲ ਕਰਦੇ ਨੇ। ਪੰਜਾਬ ਦੇ ਵਿੱਚ ਜਿਹੜਾ ਸਾਡੀ ਇਲੈਕਸ਼ਨ ਆ, ਉਹ ਸਾਡੇ ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਜੋ ਉਮੀਦਵਾਰ ਦੇਣਗੇ, ਉਹਨਾਂ ਨੂੰ ਲੋਕ ਪੂਰੀ ਸ਼ਾਨ ਨਾਲ ਜਿਤਾਉਣਗੇ।